Anxiety ਇੱਕ ਇੱਦਾਂ ਦੀ ਚੀਜ਼ ਆ ਜੋ ਸਾਨੂੰ ਅੰਦਰੋਂ ਅੰਦਰ ਹੀ ਖਾਈ ਜਾਂਦੀ। ਬਾਕੀ ਜਿੰਨੀਆਂ ਸਰੀਰਕ ਬਿਮਾਰੀਆਂ ਆ ਉਹ ਦਿਖਾਈ ਦਿੰਦੀਆਂ, ਆਪਾਂ ਐਕਸਰੇ ਸਕੈਨਿੰਗ ਦੇ ਵਿੱਚ ਵੇਖ ਸਕਦੇ ਹਾਂ। anxiety ਨੂੰ ਕਿੱਥੋਂ ਦੇਖਾਂਗੇ? anxiety ਦਾ ਮਤਲਬ ਡਿਪਰੈਸ਼ਨ ਵੀ, ਫਿਕਰ, ਸੋਚਾਂ, ਕਹਾਣੀਆਂ, ਡਰ, ਬੀਤ ਚੁੱਕਾ ਸਮਾਂ ਅਤੇ ਆਉਣ ਵਾਲਾ ਸਮਾਂ। ਜੇ ਅਸੀਂ anxiety ਦੇ ਵਿੱਚੋਂ ਨਿਕਲਣਾ ਚਾਹੁੰਦੇ ਹਾਂ ਤਾਂ ਕੁਛ ਤਾਂ ਅਜਿਹਾ ਕਰਨਾ ਪਵੇਗਾ ਜੋ ਸਾਨੂੰ ਸਦੀਵੀ ਸੁੱਖ ਵੱਲ ਲੈ ਜਾਵੇ। ਕੀ ਤੁਹਾਨੂੰ ਕਦੇ ਇੱਦਾਂ ਮਹਿਸੂਸ ਹੋਇਆ ਕਿ ਆਪਣੇ ਹੀ ਘਰ ਤੋਂ ਡਰ ਲੱਗਦਾ ਹੋਵੇ, ਆਪਣੇ ਹੀ ਆਪ ਤੋਂ ਡਰ ਲੱਗਦਾ ਹੋਵੇ, ਆਪਣੇ ਹੀ ਘਰਦਿਆਂ ਤੋਂ ਡਰ ਲੱਗਦਾ ਹੋਵੇ, ਮੌਤ ਤੋਂ ਡਰ ਲੱਗਦਾ ਹੋਵੇ, ਕਿਸੇ ਦਾ ਕੋਈ ਐਕਸੀਡੈਂਟ ਦੇਖ ਲਿਆ, ਕਿਸੇ ਨੂੰ ਕੋਈ ਮਰਦੇ ਦੇਖ ਲਿਆ, ਫਿਰ ਅੰਦਰੋਂ ਅੰਦਰ ਹੀ ਇੱਕ ਘੁਟਨ ਜਿਹੀ ਹੁੰਦੀ ਹੋਵੇ, ਪੇਟ ਸਾਡਾ ਇਕੱਠਾ ਹੋ ਜਾਂਦਾ, ਇੱਕ ਗੋਲਾ ਬਣ ਜਾਂਦਾ ਅੰਦਰ। ਜਦੋਂ anxiety ਹੁੰਦੀ ਆ ਸਾਡਾ ਪੇਟ ਉੱਪਰ ਨੂੰ ਖਿੱਚਿਆ ਜਾਂਦਾ। anxiety ਕੀ ਕਰਦੀ ਆ? ਸਾਨੂੰ ਚੰਗੇ ਪਾਸੇ ਜਾਣ ਨਹੀਂ ਦਿੰਦੀ। ਜੇ ਚੰਗੀਆਂ ਚੀਜ਼ਾਂ ਤੁਸੀਂ ਲਓਗੇ ਵੀ, ਫਿਰ ਵੀ ਤੁਹਾਡੇ ਅੰਦਰ ਕੋਈ ਨਾ ਕੋਈ ਅਜਿਹਾ ਵਿਚਾਰ ਪਾਵੇਗੀ ਕਿ ਤੁਸੀਂ ਉਹ ਚੰਗੇ ਪਾਸੇ ਜਾਣ ਤੋਂ ਵੀ ਰੁਕ ਜਾਓਗੇ। ਸਾਡੇ ਸਰੀਰ ਦੇ ਵਿੱਚ ਕਈ ਵਾਰ ਰੋਗ ਲੱਗਦਾ, ਸਮਝ ਲਓ ਪੇਟ ਦੇ ਵਿੱਚ ਕੋਈ ਰੋਗ ਆ, ਉਹ ਰੋਗ ਥੋੜ੍ਹਾ ਹੁੰਦਾ, ਪਰ anxiety ਕੀ ਕਰਦੀ ਆ? ਉਸ ਰੋਗ ਨੂੰ ਬਹੁਤ ਵੱਡਾ ਕਰ ਦਿੰਦੀ ਆ। ਮਤਲਬ ਸਾਡਾ ਸਰੀਰ ਘੱਟ ਰੋਗੀ ਆ ਪਰ ਮਨ ਜ਼ਿਆਦਾ ਵੱਡਾ ਰੋਗੀ ਆ। ਹੁਣ ਆਪਾਂ ਪੇਟ ਵਾਸਤੇ ਚੂਰਨ ਦਿੰਦੇ, ਦੇਸੀ ਚੂਰਨ ਆ, ਘਰ ਦਾ ਬਣਦਾ। ਉਹ ਜਿਨ੍ਹਾਂ ਨੂੰ anxiety ਹੁੰਦੀ ਨਾ ਨਾਲ, ਜਦੋਂ ਉਹਨਾਂ ਨੂੰ ਚੂਰਨ ਮਿਲ ਜਾਂਦਾ, ਚੂਰਨ ਜਦੋਂ ਇੱਕ ਅੱਧਾ ਦਿਨ ਉਹ ਖਾਊਗੇ ਤਾਂ ਉਹਨਾਂ ਦੇ ਮਨ ਦੇ ਵਿੱਚ ਵਹਿਮ ਪਤਾ ਕੀ ਪੈਂਦਾ ਕਿ ਚੂਰਨ ਖਾਣ ਦੇ ਨਾਲ ਲੂਜ਼ ਮੋਸ਼ਨ ਲੱਗ ਗਿਆ, ਚੂਰਨ ਖਾਣ ਦੇ ਨਾਲ ਘਬਰਾਹਟ ਹੋਣ ਲੱਗ ਪਈ। ਇਹ anxiety ਆ। ਸੋਚਣ ਵਾਲੀ ਗੱਲ ਹੈ ਕਿ ਇਹ ਚੀਜ਼ਾਂ ਤਾਂ ਸਾਨੂੰ ਪਹਿਲਾਂ ਹੀ ਹੋ ਰਹੀਆਂ ਆ। anxiety ਨੇ ਕੀ ਕੀਤਾ? ਜਿਹੜੀ ਅੰਦਰ ਚੰਗੀ ਚੀਜ਼ ਹੋਣ ਲੱਗੀ ਸੀ ਉਹਨੂੰ ਉਲਟਾ ਕਰ ਦਿੱਤਾ। ਸਾਡੇ ਵਿਚਾਰ ਬਹੁਤ ਜ਼ਿਆਦਾ ਵੱਧ ਜਾਂਦੇ ਆ, ਇੰਨੇ ਕੁ ਵੱਧ ਜਾਂਦੇ ਆ ਕਿ ਸਾਡਾ ਆਲਾ ਦੁਆਲਾ ਵੀ ਉੱਦਾਂ ਦਾ ਬਣ ਜਾਂਦਾ। ਜਿੱਦਾਂ ਦਾ ਵਿਚਾਰ ਲੈਣਾ, ਸਾਡੀ ਵਾਈਬਸ ਵੀ, ਜੋ ਕਿਰਨਾਂ ਆ ਸਾਡੀਆਂ, ਔਰਾ ਆ, ਉਹ ਵੀ ਉੱਦਾਂ ਦਾ ਹੀ ਕੰਮ ਕਰਨਾ ਸ਼ੁਰੂ ਕਰ ਦਿੰਦਾ। ਇਸ ਸੰਸਾਰ ਦੇ ਵਿੱਚ ਕਈ ਤਰ੍ਹਾਂ ਦੇ ਲੋਕ ਆ, ਸੱਚੇ ਹੋ ਕੇ ਅਸੀਂ ਕਿਸੇ ਦੇ ਨਾਲ ਚੱਲਣਾ ਨਹੀਂ ਚਾਹੁੰਦੇ। ਹੁਣ ਮਨ ਨੂੰ ਇਹ ਪੰਜ ਇੱਕ ਵੱਖਰੇ ਰਾਹ 'ਤੇ ਲੈ ਗਏ, ਜਿੱਥੇ ਇਹਨੂੰ ਸੁੱਖ ਤਾਂ ਦਿਖਾਈ ਦੇਵੇਗਾ ਪਰ ਉਹ ਇੱਕ ਦੁੱਖ ਨੇ ਰੂਪ ਧਾਰਨ ਕੀਤਾ ਹੁੰਦਾ। ਦੁੱਖ ਨੇ ਹੀ ਰੂਪ ਧਾਰਨ ਕੀਤਾ ਹੈ ਸੁੱਖ ਦਾ, ਅਤੇ ਇਹਨੂੰ ਲੱਗਦਾ ਵੀ ਹਾਂ ਇਹੀ ਸੁੱਖ ਆ।
ਜਦੋਂ ਉਹ ਸੁੱਖ ਇਸ ਮਨ ਨੂੰ ਮਿਲ ਜਾਂਦਾ, ਫਿਰ ਉਹ ਆਪਣਾ ਅਸਲੀ ਰੂਪ ਧਾਰਨ ਕਰ ਲੈਂਦਾ ਅਤੇ ਇਹ ਵਿਚਾਰਾਂ ਦਾ ਇੱਕ ਬਹੁਤ ਵੱਡਾ ਮੰਡਲ ਬਣ ਜਾਂਦਾ। ਹੁਣ ਅਸੀਂ ਚਾਹੁੰਦੇ ਹਾਂ ਸੁਖੀ ਹੋਣਾ। ਬਾਣੀ ਦੇ ਵਿੱਚੋਂ ਆਪਾਂ ਜੇ ਗਿਆਨ ਲੈਂਦੇ ਹਾਂ ਤਾਂ ਉਹ ਗਿਆਨ ਆਪਾਂ ਨੂੰ ਕੀ ਸਮਝਾਉਂਦਾ ਕਿ ਭਾਈ ਜੇ ਸੁਖੀ ਹੋਣਾ ਆ ਤਾਂ ਇੱਕ ਪਰਮਾਤਮਾ ਦਾ ਸਿਮਰਨ ਕਰਨਾ। ਜਿਵੇਂ ਜਿਵੇਂ ਜੀਵ ਪਰਮਾਤਮਾ ਦਾ ਸਿਮਰਨ ਕਰਦਾ, ਮਨ ਵਿਚਾਰ ਰਹਿਤ ਹੋ ਜਾਂਦਾ, ਇਕਾਗਰ ਹੋ ਜਾਂਦਾ। ਫਿਰ ਜਿਹੜੀ anxiety ਸੀ ਨਾ, ਉਹ ਆਪਣੇ ਆਪ ਹੀ ਪਰੇ ਹੋ ਜਾਂਦੀ ਹੈ। ਨਾ ਜੀਵ ਨੂੰ ਕਿਸੇ ਗੱਲ ਤੋਂ ਡਰ ਲੱਗਦਾ, ਨਾ ਆਪਣੇ ਆਪ ਤੋਂ ਡਰ ਲੱਗਦਾ, ਨਾ ਕਿਸੇ ਘਰ ਦੇ ਮੈਂਬਰਾਂ ਤੋਂ, ਨਾ ਮੌਤ ਤੋਂ, ਨਾ ਜੰਮੇ ਤੋਂ, ਨਾ ਗਏ ਹੋਏ ਜੀਵ ਤੋਂ, ਕਿਸੇ ਤੋਂ ਡਰ ਨਹੀਂ ਲੱਗਦਾ, ਕਿਉਂਕਿ ਉਸਨੇ ਆਪਣਾ ਰਿਸ਼ਤਾ ਕਿਹਦੇ ਨਾਲ ਬਣਾ ਲਿਆ? ਨਿਰਭਉ ਦੇ ਨਾਲ। ਅਤੇ ਨਿਰਭਉ ਕੌਣ ਆ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਿ ਉਹ ਇੱਕ ਪਰਮਾਤਮਾ ਹੀ ਨਿਰਭਉ ਆ, ਜਿਹਨੂੰ ਕਿਸੇ ਤੋਂ ਡਰ ਨਹੀਂ ਲੱਗਦਾ। ਜੀਵ ਡਰਦਾ ਆ, ਹੰਕਾਰ ਦੇ ਵਿੱਚ ਕਹਿ ਦਿੰਦਾ ਕਿ ਮੈਂ ਕਿਸੇ ਤੋਂ ਡਰਦਾ ਨਹੀਂ ਹੈ, ਪਰ ਜੀਵ ਡਰਦਾ ਆ। ਜਦੋਂ ਮੌਤ ਆਉਂਦੀ ਆ ਉਦੋਂ ਡਰ ਲੱਗਦਾ ਇਸ ਨੂੰ। ਸੋ ਵਾਹਿਗੁਰੂ ਜੇ ਆਪਾਂ anxiety ਨੂੰ ਦੂਰ ਕਰਨਾ ਆ, ਦਿਨ ਵਿੱਚ ਦੋ ਵਾਰ ਸਵੇਰੇ ਅਤੇ ਸ਼ਾਮ ਨੂੰ ਵਾਹਿਗੁਰੂ ਗੁਰਮੰਤਰ ਦਾ ਤੀਹ ਤੀਹ ਮਿੰਟ ਅਭਿਆਸ ਕਰਨ ਦੇ ਨਾਲ ਇਸ anxiety ਨੂੰ ਆਪਾਂ ਬਹੁਤ ਜਲਦੀ ਦੂਰ ਕਰ ਸਕਦੇ ਹਾਂ। ਇਹ anxiety ਆਪਾਂ ਨੂੰ ਕਿਸੇ ਵੀ ਤਰੀਕੇ ਦੀ ਹੋ ਸਕਦੀ ਆ। ਨਾਲੇ ਆਪਾਂ ਸਿਮਰਨ ਕਰਕੇ ਆਪਣੇ ਤਨ ਨੂੰ ਸੁਖੀ ਕਰ ਲਾਂਗੇ, ਨਾਲੇ ਮਨ ਨੂੰ, ਨਾਲੇ ਆਪਾਂ ਉਸ ਕਾਰਜ ਨੂੰ ਕੰਪਲੀਟ ਕਰ ਲਾਂਗੇ ਜੋ ਆਪਾਂ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਇੱਥੇ ਉਹ ਕਰਨ ਵਾਸਤੇ ਭੇਜਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।